ਜੀ ਅਸੀਂ ਲਾਈਨ ਬਣਾਉਂਦੇ ਹੋਏ ਕੱਚੀ ਗਲੀ ਜਾਂਦੇ ਹੋਏ, ਪਤਾ ਨਹੀਂ ਰਾਹ ਮਿਲਣਾ ਕਿ ਨਹੀਂ, ਫਿਰ ਵੀ ਮੰਜ਼ਿਲ ਨੂੰ ਲੱਭਦੇ ਹੋਏ। ਛੱਲੀ ਆਪਾਂ ਛੱਲੀ ਲੈ ਰਹੇ ਆ, ਆਨੰਦਪੁਰ ਰੋਡ ਤੇ ਆ ਖੜੇ। ਭੂਆ ਜੀ ਸਾਨੂੰ ਸੈਂਡਵਿਚ ਦੇ ਗਏ ਆ ਤੇ ਇੱਧਰ ਪੂੜੇ ਬਣਨੇ। ਮੰਮੀ ਜੀ ਕਹਿੰਦੇ ਓਹੋ, ਦੇਖ ਸਕਦੇ ਹਾਲ 'ਚ ਹੋ ਰਿਹਾ ਆ ਕੰਮ, ਕਾਫੀ ਟਾਈਮ ਤੋਂ ਵੀ ਬਣ ਰਿਹਾ ਆ। ਹਾਂ, ਟਾਈਮ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlogs 'ਤੇ ਸਵਾਗਤ ਆ। ਤੇ ਅੱਜ ਸਾਡੇ ਘਰੇ ਹੈਗੀ ਮੀਟਿੰਗ, ਤੀਆਂ ਦਾ ਮੀਟਿੰਗ ਚੱਲ ਰਹੀਆਂ ਆ ਹੁਣ, ਤੇ ਅੱਜ ਪਹਿਲੀ ਮੀਟਿੰਗ ਆ ਤੇ ਸਾਰਿਆਂ ਨੇ ਸਾਡੇ ਘਰੇ ਆਉਣਾ ਹੈ ਮੀਟਿੰਗ ਲਈ। ਤੇ ਅਸੀਂ ਭੂਆ ਜੀ ਮਿਲ ਕੇ ਅਸੀਂ ਮਿੱਠਾ ਪਾਣੀ ਬਣਾਉਂਦੇ ਆ, ਸਾਰਿਆਂ ਨੂੰ ਪਿਲਾਵਾਂਗੇ। ਤੇ ਆਉਣ ਲੱਗ ਪਏ ਸਾਰੇ ਜਾਣੇ ਤੇ ਬਾਅਦ ਚ ਦਿਖਾਉਂਦੇ ਕੌਣ ਕੌਣ ਆਇਆ, ਕਿੱਦਾਂ ਮੀਟਿੰਗ ਚੱਲ ਰਹੀ ਆ। ਪਰ ਗੱਲ ਨਹੀਂ ਦੱਸਣੀ। ਲਓ ਬਣਾ ਲਓ। ਸਾਰੇ ਜਾਣੇ ਬੈਠੇ ਆ, ਗੱਲਾਂ ਬਾਤਾਂ ਕਰ ਰਹੇ ਆ, ਮੀਟਿੰਗ ਬਾ ਚੱਲ ਰਹੀ ਆ ਤੀਆਂ ਦੀ, ਨਾਲੇ ਗੱਲਾਂ ਬਾਤਾਂ ਕਰੀ ਜਾ ਰਹੇ ਆ ਇਕੱਠੇ ਹੋ ਕੇ। ਲੋ ਜੀ, ਅਸੀਂ ਹੁਣ ਮਹੱਲੇ 'ਚ ਚੱਲੇ ਆ ਘਰ ਘਰ, ਸਾਰੇ ਜਾਣੇ ਜਾ ਰਹੇ ਆ। ਆਪਾਂ ਸਲਾਹ ਲੈਣੀ ਵੈਸੇ ਬਾਕੀ ਸਾਰਿਆਂ ਦੀ ਵੈਸੇ। ਦੇਖੋ ਹੁਣ ਕਿੱਦਾਂ ਹੁੰਦੀ ਆ, ਸਾਰੇ ਜਾਂਦੇ ਆ। ਭਾਬੀ ਜੀ, ਮੈਂ ਚੋਰੀ ਚੋਰੀ vlog ਬਣਾ ਰਹੀ ਆ। ਜੀ ਅਸੀਂ ਲਾਈਨ ਬਣਾਉਂਦੇ ਹੋਏ ਕੱਚੀ ਗਲੀ ਜਾਂਦੇ ਹੋਏ, ਪਤਾ ਨਹੀਂ ਰਾਹ ਮਿਲਣਾ ਕਿ ਨਹੀਂ, ਫਿਰ ਵੀ ਮੰਜ਼ਿਲ ਨੂੰ ਲੱਭਦੇ ਹੋਏ। ਇੱਧਰ ਆਂਟੀ ਅੱਗੇ ਹੈ, ਅਸੀਂ ਜਾਂਦੇ ਪਏ ਆ ਕਹਿਣ ਵੀ ਇੱਦਾਂ ਤੀਆਂ ਦਾ ਰੱਖਿਆ ਹੈ ਤੇ ਤੁਸੀਂ ਸਾਰਿਆਂ ਨੇ ਪਹੁੰਚਣਾ, ਤੇ ਪੈਸੇ ਵੀ ਦੇ ਰਹੇ ਆ ਨਾਲੋਂ ਨਾਲ ਸਾਰੇ ਜਾਣੇ। ਚਲੋ ਇੱਧਰ ਜਾ ਕੇ ਪਤਾ ਲੱਗੂਗਾ ਕੀ ਮਾਹੌਲ ਆ। ਸਾਰੇ ਲਾਈਨ ਬਾਜ਼ ਆਉਂਦੇ ਪਏ। ਇਹ ਦੂਜੇ ਇਲਾਕੇ 'ਚ ਪਹੁੰਚ ਗਏ ਆਪਾਂ ਮਹੱਲੇ ਦੇ। ਹਾਂਜੀ, ਚਲੋ ਅਸੀਂ ਆ ਗਏ ਆ ਘਰੇ। ਬੜਾ ਉੱਚਾ ਆ ਉਹ, ਉੱਚਾ ਦੇਖੋ ਕਿੰਨਾ ਪਹਾੜ ਇੰਨਾ। ਚਲੋ ਪਹੁੰਚ ਗਏ ਇੱਥੇ। ਲੋ ਜੀ, ਇੱਧਰਲੀ ਗਲੀ ਅਸੀਂ ਕਵਰ ਕਰ ਲਈ ਪੂਰੀ। ਹੁਣ ਆਂਟੀ ਜਾ ਰਹੇ ਆ ਹੁਣ ਇੱਧਰ ਕਿਤੇ, ਹੁਣ ਦੇਖਦੇ ਕਿੱਧਰ ਜਾਂਦੇ ਆ ਅਸੀਂ।
ਆਹ ਗਲੀ ਆਪਾਂ ਸਾਰੀ ਚੱਲ ਜਾ ਅੱਜ ਘੁੰਮ ਲੈਣਾ, ਉਹ ਗਲੀ ਫਿਰ ਆਪਾਂ।
ਹਾਂ, ਘੁੰਮ ਲੈਣਾ ਤੇ ਕੱਲ ਪਰਸੋਂ ਤੱਕ ਕਰਦੇ ਆ।
ਹਾਂ, ਉੱਧਰ ਵੀ ਦੋ ਹੀ ਘਰ ਆਉਂਦੇ ਉਹ ਮੈਨੂੰ ਲੱਗਦਾ। ਨਹੀਂ, ਆਪਾਂ ਜਾਇਆ ਨਾ ਸਾਰਿਆਂ ਦੇ।
ਵਧੀਆ ਹੋ ਰਿਹਾ ਸਾਰਾ ਕੁਛ।
ਹੁਣ ਜਾ ਹੋ ਜਾਣਾ, ਦੋ ਮਿੰਟ ਦਾ ਕੰਮ ਆ ਸਾਰਾ, ਅਸੀਂ ਕਿਹੜਾ ਖੜਦੇ ਆ।
ਪਹਿਲੀ ਸ਼ੁਰੂਆਤ ਬਹੁਤ ਵਧੀਆ ਗਈ ਹੈ ਸਾਡੀ, ਤੇ ਬਾਕੀ ਹੁਣ ਆਹ ਵਾਲੇ ਘਰ ਜਾਵਾਂਗੇ, ਕਿੱਦਾਂ ਰਹੂਗਾ ਦੇਖਦੇ ਆ।
ਹਾਂ ਹਾਂ, ਜਾਣਾ ਆਪਾਂ ਵੀ ਤਾਂ ਨਹੀਂ ਨੀਚੇ ਵਾਲੀ। ਜਿੰਨਾ ਤੇ
ਹਾਂਜੀ, ਜਿੱਦਾਂ ਕਿ ਅਸੀਂ ਸਾਰੇ ਜਾਣੇ ਕੱਲ੍ਹ ਗਏ ਸੀਗੇ ਇਕੱਠੇ ਹੋ ਕੇ ਤੇ ਮੀਟਿੰਗ ਕੀਤੀ ਸੀਗੀ, ਤੇ ਤੀਆਂ ਦਾ ਤਿਉਹਾਰ ਆ ਗਿਆ ਆ, ਕਹਿੰਦੇ ਤਿੰਨ ਤਰੀਕ ਨੂੰ, ਤਿੰਨ ਤਰੀਕ ਨੂੰ ਰੱਖਿਆ ਹੈ, ਤਿੰਨ ਅਗਸਤ ਦਾ ਆ। ਤੇ ਹੁਣ ਤਿਆਰੀਆਂ ਚੱਲ ਰਹੀਆਂ ਸਾਰਿਆਂ ਦੇ ਘਰੇ ਘਰੇ। ਤੇ ਹੁਣ ਅਸੀਂ ਜਾਣਾ ਆ ਸ਼ੋਪਿੰਗ ਕਰਨ ਤੀਆਂ ਦੀ, ਕਿਉਂਕਿ ਸ਼ੋਪਿੰਗ ਸ਼ੁਰੂ ਕਰੀਏ ਹੁਣੀ ਤਾਂ ਹੀ ਖਤਮ ਹੋਊਗੀ ਤੇ ਤਿਆਰੀ ਹੋਊਗੀ ਸਾਡੀ, ਹੈ ਨਾ ਮੰਮੀ ਜੀ? ਚਲੋ ਹੁਣ ਅਸੀਂ ਸ਼ੋਪਿੰਗ ਕਰਨ ਜਾਣਾ ਹੈ ਤੇ ਹੋਰ ਵੀ ਸਮਾਨ ਲਿਆਉਣਾ ਆ। ਚਲੋ ਹੁਣ ਲਿਆਉਂਦੇ ਹਾਂ ਤੇ ਤੁਹਾਨੂੰ ਦੇਖਦੇ ਰਹੋ ਕਿੱਦਾਂ ਲਿਆਉਂਦੇ ਹਾਂ। ਲੋ ਜੀ, ਅਸੀਂ ਹੁਣ ਬਾਜ਼ਾਰ ਵਿੱਚ ਘੁੰਮ ਰਹੇ ਹਾਂ ਤੇ ਆਪਾਂ ਖਰੀਦਾ ਖਰੂਦੀ ਕਰ ਰਹੇ ਹਾਂ, ਪਰ ਆ ਤੁਹਾਨੂੰ ਅਸੀਂ ਦੱਸਣਾ ਨਹੀਂ ਆਪਾਂ ਕੀ ਪਾਉਣਾ ਹੈ, ਕਿਹੜਾ ਸੂਟ ਲਿਆ ਆ, ਇਹ ਤੁਹਾਨੂੰ ਤੀਆਂ ਵਾਲੇ ਦਿਨ ਹੀ ਦੱਸਾਂਗੇ ਕੀ ਪਾਉਣਾ। ਹਾਂਜੀ, ਇਸ ਲਈ ਅਸੀਂ ਸ਼ੋਪਿੰਗ ਮੇਰੀ ਹੋ ਗਈ ਆ, ਮੰਮੀ ਜੀ ਦੀ ਰਹਿੰਦੀ ਆ। ਬਾਕੀ ਹੁਣ ਸੂਟ ਦੇਣ ਜਾਣਾ ਅਸੀਂ ਸੀਨ ਵਾਸਤੇ, ਹੁਣੀ ਆਪਣਾ ਕੰਮ ਕਰ ਲੈਣਾ ਅਸੀਂ। ਮੰਮੀ ਜੀ ਨੇ ਹਾਲੇ ਕੀਤਾ ਨਹੀਂ, ਮੈਂ ਪਹਿਲੀ ਤਿਆਰੀ ਕਰ ਲਈ।
ਕਿਹੜੀ ਲੰਬੀ ਤਰੀਕ ਪਈ ਆ, ਹਜੇ ਵੀਹ ਦਿਨ ਪਏ ਆ।
ਹਾਂਜੀ, ਚਲੋ ਹਾਂ, ਚਲੋ ਹੁਣ ਅਸੀਂ ਚੱਲਦੇ ਹਾਂ ਸੂਟ ਦੇਣ ਵਾਸਤੇ। ਸਕੂਟਰੀ ਉੱਧਰ ਲਾਈ ਆ, ਅਸੀਂ ਇੱਧਰ ਘੁੰਮ ਰਹੇ ਹਾਂ ਆਪਾਂ। ਛੱਲੀ ਲੈ ਲਓ ਛੱਲੀ, ਆਪਾਂ ਛੱਲੀ ਲੈ ਰਹੇ ਹਾਂ, ਅਨੰਦਪੁਰ ਰੋਡ ਤੇ ਆ ਖੜੇ।
ਸੀਜ਼ਨ ਹੋ ਗਿਆ
ਹਾਂ, ਸੀਜ਼ਨ ਆ ਗਿਆ ਛੱਲੀਆਂ ਦਾ। ਮੰਮੀ ਜੀ ਦਾ ਦਿਲ ਕਰਿਆ ਛੱਲੀ ਖਾਣ ਨੂੰ, ਅਸੀਂ ਕਿਹਾ ਚਲੋ ਛੱਲੀ ਲੈ ਕੇ ਚੱਲਦੇ ਆ, ਨਾਲੇ ਘਰਦਿਆਂ ਨੂੰ ਵੀ ਖਿਲਾਵਾਂਗੇ ਤੇ ਆਪ ਵੀ ਖਾਵਾਂਗੇ। ਇਹਦੇ ਦਾਣੇ ਵੀ ਆ ਰੱਖਿਆ ਹੋਇਆ। ਏਦਾਂ ਭੁੰਨਦੇ ਆ ਨਾ ਲਾ ਕੇ ਥੱਲੇ।
ਇੱਥੇ ਹੀ ਲਾ ਲਾ, ਏਦਾਂ ਰੱਖ ਦੇਣੀ ਉੱਪਰ।
ਹਾਂ, ਗਰਮ ਹੋ ਜਾਣੀ, ਭੁੰਨ ਹੋ ਜਾਣੀ, ਫੇਰ ਮਸਾਲਾ ਲਾ ਦੇਣਾ ਨਿੰਬੂ ਦਾ, ਨੂਨ ਲਾ ਕੇ।
ਕੋਲੇ 'ਚ। ਹਾਂ।
ਦੇਖੋ ਪੱਖੀ ਨਾਲ ਗਰਮਾਹਟ ਦਿੰਦੇ ਛੱਲੀ ਨੂੰ। ਉਹ ਅੱਗ ਲੱਗ ਗਈ, ਉਹ ਅੱਗ ਲੱਗ ਗਈ ਮੰਮੀ। ਉਹ ਜੀ ਛੱਲੀਆਂ ਹੋ ਗਈਆਂ ਆਪਣੀਆਂ ਤਿਆਰ ਤੇ ਪੈਸੇ ਵੀ ਦੇ ਦਿੱਤੇ ਆ ਨਾਲੋਂ ਨਾਲ। ਚਲੋ ਹੁਣ ਲੈਂਦੇ ਆ ਜਿਹੜੇ ਵਾਧੇ ਆ ਪੈਸੇ।
ਰਾਜਾ ਤੂੰ ਏਦਾਂ ਹੀ ਚੱਲ।
ਹਾਂਜੀ, ਅਸੀਂ ਆ ਗਏ ਹੁਣ ਬਾਜ਼ਾਰ ਤੋਂ ਘਰ ਨੂੰ ਤੇ ਹੁਣ ਅਸੀਂ ਬਣਾਉਣ ਲੱਗੇ ਆ। ਮੰਮੀ ਜੀ ਕੀ ਬਣਾਉਣ ਲੱਗੇ ਆ ਦੱਸੋ ਸਾਰਿਆਂ ਨੂੰ, ਅੱਜ ਮੰਮੀ ਜੀ ਬੋਲੂਗੇ।
ਅੱਜ ਅਸੀਂ ਬਣਾਉਣ ਲੱਗੇ ਆ ਖੀਰ ਤੇ ਪੂੜੇ ਹੈ।
ਹਾਂਜੀ, ਕਿਉਂਕਿ ਆ ਗਿਆ ਹੈ ਸਾਵਣ ਦਾ ਮਹੀਨਾ।
ਹਾਂਜੀ
ਇਸ ਮਹੀਨੇ 'ਚ ਸਾਰੇ ਜਾਣੇ ਘਰੇ ਇੱਦਾਂ ਬਣਾਉਂਦੇ ਆ ਪੂੜੇ ਤੇ ਖੀਰ, ਜੋ ਪੰਜਾਬ 'ਚ ਬਣਦੇ ਬਣਦੇ ਆ, ਜੋ ਆਪਣੇ ਦੇਸੀ ਜਿਹੜੇ ਮਹੀਨੇ ਆ ਸਾਵਣ ਦਾ, ਉਹਦਾ ਮਹੀਨੇ 'ਚ ਇਹ ਬਣਦੇ ਜ਼ਰੂਰ ਆ ਘਰਾਂ 'ਚ, ਬਣਾਉਣੇ ਚਾਹੀਦੇ ਆ ਨਾ, ਆਪਣੇ ਵਿਰਸੇ ਨਾਲ ਜੁੜੇ ਹੋਈ ਚੀਜ਼ਾਂ ਇਹ ਖੀਰ ਅਤੇ ਪੂੜੇ।
ਹਾਂਜੀ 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 ਹਾਂਜੀ।
ਅਤੇ ਇਹ ਅਸੀਂ ਹੁਣ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਹਰੇਕ ਸਾਲ ਅਸੀਂ ਬਣਾਈਦੇ ਆ ਅਤੇ ਤੁਹਾਨੂੰ ਵੀ ਅੱਜ ਬਣਾ ਕੇ ਦਿਖਾਉਂਦੇ ਹਾਂ।
ਲੋ ਜੀ, ਇੱਧਰ ਖੀਰ ਵਾਲਾ ਪਤੀਲਾ ਰੱਖ ਦਿੱਤਾ ਆ, ਵਿੱਚ ਚੌਲ ਵਿੱਚ ਪਾਣੀ ਪਾ ਕੇ।
ਹਾਂਜੀ, ਰਿੱਝਣ ਲੱਗ ਗਏ।
ਹਾਂਜੀ, ਇਹ ਰਿੱਝ ਜਾਊਗਾ ਜਦ ਤੇ ਅਸੀਂ ਪੂੜੇ ਦੀ ਤਿਆਰੀ ਕਰਦੇ ਹਾਂ। ਇੱਧਰ ਆ ਜਾਓ। ਇਹ ਅਸੀਂ ਆਟਾ ਛਾਣ ਲਿਆ ਇਹਦੇ ਵਿੱਚ ਤੇ ਇਹ 'ਚ ਮਿੱਠਾ ਘੋਲ ਲਿਆ ਆ ਅਸੀਂ ਪਾਣੀ 'ਚ। ਇਹ ਅਸੀਂ ਹੁਣ ਇਹਦੇ ਵਿੱਚ ਪਾਵਾਂਗੇ।
ਹਾਂਜੀ।
ਪਹਿਲਾਂ ਮਿੱਠੀ ਸੌਂਫ ਪੀਸੀ ਹੋਈ।
ਪਹਿਲਾਂ ਪੀਸੀ ਹੋਈ ਆ।
ਹੁਣ ਇਹ ਇਹਦੇ ਵਿੱਚ ਪਾ ਦੇਣਾ, ਟੇਸਟ ਜਿਹਾ ਆਊਗਾ ਮਾੜਾ ਜਿਹਾ ਇਹਦੇ ਵਿੱਚ।
ਥੋੜੀ ਜਿਹੀ ਪਾਣੀ ਆ। ਹਾਂਜੀ ਹਾਂਜੀ।
ਹੂੰ।
ਥੋੜੀ ਜਿਹੀ ਪਾ ਲੈਣੀ ਜੀਰੀ।
ਗਿਰੀ।
ਹਮ।
ਲੋ ਜੀ, ਇਹ 'ਚ ਪਾ ਦਿੰਦੇ ਗਿਰੀ।
ਥੋੜੀ ਜਿਹੀ ਗਿਰੀ।
ਗਿਰੀ ਦਾ ਵੀ ਸਵਾਦ ਆਵੇ ਇਹਦੇ ਵਿੱਚ। ਹੁਣ ਮਿੱਠਾ ਪਾ ਦੇਣਾ ਇਸ ਵਿੱਚ। ਗੁੜ ਵੀ ਬਣਾ ਸਕਦੇ, ਗੁੜ ਵਾਲੀ ਮੇਨ ਹੁੰਦੀ ਆ, ਗੁੜ ਜ਼ਿਆਦਾ ਵਧੀਆ ਲੱਗਦਾ ਇਹਦੇ ਵਿੱਚ, ਪਰ ਅਸੀਂ ਗੁੜ ਸ਼ੱਕਰ ਹੈ ਨਹੀਂ ਸੀ। ਸ਼ੱਕਰ ਹੁੰਦੀ ਆ ਨਾ ਮੰਮੀ?
ਹਾਂ, ਸ਼ੱਕਰ ਤੈਨੂੰ ਅਸੀਂ ਲੈਣ ਗਏ ਤੇ ਯਾਦ ਭੁੱਲ ਗਿਆ।
ਸ਼ੱਕਰ ਹੁੰਦੀ ਆ ਨਾ। ਹਾਂ, ਬਾਜ਼ਾਰ ਤਾਂ ਉਹੀ ਲੈਣ ਗਏ ਸੀਗੇ। ਚਲੋ ਹੁਣ ਇਹਨੂੰ ਘੋਲ ਲੈਂਦੇ ਆ।
ਪਤਲਾ ਜਿਹਾ ਕਰਨਾ।
ਐਨ ਪਤਲਾ ਜਿੰਨਾ ਵਧੀਆ ਬਣ ਜਾਵੇ ਨਾ।
ਹੂੰ। ਹਾਂਜੀ।
ਲੋ ਜੀ, ਇਸ ਤਰ੍ਹਾਂ ਅਸੀਂ ਪਤਲਾ ਕਰ ਲੈਣਾ ਆ ਇਸ ਪੇਸਟ ਨੂੰ ਤੇ ਫਿਰ ਅਸੀਂ ਤਵੇ ਤੇ ਘੇ ਪਾ ਕੇ ਉਹਦੇ ਉੱਤੇ ਇਹਨੂੰ ਬਣਾਵਾਂਗੇ, ਹਨਾ ਮੰਮੀ ਜੀ?
ਹਾਂਜੀ।
ਚਲੋ ਹੁਣ ਅਸੀਂ ਪਾ ਦਈਏ।
ਆ ਥੋੜ੍ਹੀਆਂ ਗਟੀਆਂ ਹੀ ਆ।
ਅੱਛਾ ਅੱਛਾ, ਬਿਲਕੁਲ ਵੀ ਇੱਦਾਂ ਰਹਿਣ ਨਹੀਂ ਦੇਣਾ ਹੈਗਾ।
ਗਟੀ ਨਾ ਹੋਵੇ।
ਹਾਂ, ਐਨ ਪਤਲਾ ਹੋਵੇ ਐਨ। ਲੋ ਜੀ, ਇੱਧਰ ਖੀਰ ਦਾ ਪਾਣੀ ਆ ਜਿਹੜਾ ਉਹ ਰਿੱਝ ਗਿਆ ਆ।
ਹਾਂਜੀ।
ਹੁਣ ਅਸੀਂ ਇਹ 'ਚ ਪਾਉਣ ਲੱਗੇ ਦੁੱਧ। ਲੋ ਜੀ, ਦੁੱਧ ਪਾ ਦਿੱਤਾ ਇਹਦੇ ਵਿੱਚ। ਹੁਣ ਮਿਕਸ ਕਰ ਲੈਣਾ। ਲੈ ਇਹਨੂੰ ਹੋਰ ਗਾੜਨਾ ਹੈ ਨਾ, ਥੋੜ੍ਹਾ ਰਿੰਨਾਂਗੇ।
ਹਾਂਜੀ। ਹਾਂਜੀ। ਹੁਣ ਆ।
ਤੇ ਹੁਣ ਆਹ ਦੇਖੋ, ਅਸੀਂ ਇਹ 'ਚ ਪਾਉਣ ਲੱਗੇ ਆ ਦਾਖ, ਬਦਾਮ ਤੇ ਗਿਰੀ। ਇਹ ਵੀ ਜਾਓਗੇ ਇਹਦੇ ਵਿੱਚ। ਐਨ ਵਧੀਆ ਬਣਾਉਣਾ ਅਸੀਂ ਖੀਰ ਨੂੰ।
ਹਾਂਜੀ।
ਲੋ ਜੀ, ਚੈੱਕ ਕਰੋ। ਖੀਰ ਵੈਸੇ ਹਲੇ ਬਣੀ ਨਹੀਂ, ਹਲੇ ਰਿੱਝੂਗੀ ਫੇਰ ਬਣੂਗੀ ਇਹ, ਫੇਰ ਦਿਖਾਵਾਂਗੇ।
ਹਾਂਜੀ।
ਚਲੋ ਹੁਣ ਅਸੀਂ ਪਹਿਲਾਂ ਪੂੜੇ ਦਿਖਾ ਦਿੰਦੇ ਤੁਹਾਨੂੰ ਬਣਾ ਕੇ। ਕਿਉਂ ਮੰਮੀ ਜੀ?
ਹਾਂਜੀ, ਮਿੱਠਾ ਹੀ ਕਹਿਣਾ।
ਹਾਂਜੀ। ਹੂੰ। ਓਹੋ, ਅਸੀਂ ਮਿੱਠਾ ਦਿਖਾਉਣਾ ਭੁੱਲ ਚੱਲੇ ਸੀ। ਲੋ, ਮਿੱਠਾ ਵੀ ਪਾਈਦਾ ਆ ਖੀਰ 'ਚ। ਇਹ ਮਿੱਠੀਆਂ ਚੀਜ਼ਾਂ ਬਣਦੀਆਂ ਨਾ। ਲੋ, ਇਹ ਵੀ ਪਾ ਦਿਓ ਇਹਦੇ ਵਿੱਚ।
ਥੋੜੀ ਜਿਹੀ।
ਹੂੰ, ਥੋੜ੍ਹੀ ਪਾਈ ਹੈ ਮੰਮੀ ਜੀ, ਥੋੜ੍ਹੀ ਹੋਰ ਪਾ ਦਿਓ। ਚਲੋ ਜੀ, ਇੱਧਰ ਹੋ ਜੂਗੀ ਖੀਰ ਤਿਆਰ। ਜਦ ਤੇ ਹੌਲੀ ਹੌਲੀ ਹੁੰਦਾ ਹੈ ਸਾਰਾ ਸਮਾਨ ਤਿਆਰ।
ਚਲੋ।
ਹੁਣ ਅਸੀਂ ਪੂੜੇ ਬਣਾਵਾਂਗੇ। ਲੋ ਜੀ, ਪਾ ਦਿਓ ਮੰਮੀ ਜੀ।
ਵਾਹਿਗੁਰੂ।
ਘੇ ਪਾ ਦਿੱਤਾ ਗਿਆ ਆ।
ਹੁਣ ਆਹ ਪੇਸਟ ਜਿਹੜਾ ਇਹਦੇ ਉੱਤੇ ਪਾਵਾਂਗੇ ਇੱਦਾਂ। ਦੇਖੋ, ਹੁਣ ਇਹਨੂੰ ਅਸੀਂ ਇੱਦਾਂ ਕਰ ਦੇਣਾ ਆ ਅਲੱਗ। ਆਹ ਦੇਖੋ, ਇੱਦਾਂ। ਹੁਣ ਐਕਸਪੀਰੀਅੰਸ ਹੋ ਗਿਆ ਮੰਮੀ ਜੀ ਨੂੰ, ਪਹਿਲਾਂ ਪਹਿਲਾਂ ਨਹੀਂ ਸੀਗਾ,
ਪਹਿਲਾਂ ਹਾਂ।
ਹੁਣ ਤਾਂ ਬਣਾਉਂਦੇ ਰਹੀਦਾ ਆ ਇੱਦਾਂ। ਹੁਣ ਪਲਟੋ ਮੰਮੀ ਜੀ। ਸਲੋ ਤੇ ਕਰਨਾ ਹੈ ਨਾ ਪੂਰਾ, ਸਲੋ ਤੇ ਬਣਾਉਣਾ, ਨਹੀਂ ਤਾਂ ਥੱਲੇ ਲੱਗ ਜਾਂਦਾ ਆ।
ਹਾਂ।
ਘੇ ਦਾ ਜ਼ਿਆਦਾ ਪਾਉਣਾ ਹੁੰਦਾ ਇਹਦੇ 'ਚ। ਪਲਟੋ ਮੰਮੀ ਜੀ, ਸਾਰੇ ਇੰਤਜ਼ਾਰ 'ਚ ਹੈ ਕਦੋਂ ਪਲਟਿਆ ਜਾਊਗਾ ਪੂੜਾ। ਲੋ ਜੀ,
ਜਲ ਗਿਆ ਸਾਤੋਂ,
ਇਹ ਕੀ ਕੀਤਾ ਮੰਮੀ?
ਅੱਗ ਜ਼ਿਆਦੇ ਹੋ ਗਈ।
ਹਾਂ, ਸਲੋ ਤੇ ਕਰਨਾ ਸੀ ਤਵਾ, ਕਾਫੀ ਟਾਈਮ ਲਾਈ ਰੱਖਿਆ, ਚਲਾ ਕੇ ਰੱਖਿਆ ਤੇ ਕੋਈ ਨਹੀਂ, ਚਲੋ ਤਿਆਰ ਤਾਂ ਹੋ ਗਿਆ।
ਚਲੋ ਕੋਈ ਨੀ।
ਅਗਲਾ ਸਹੀ, ਅਗਲਾ ਵਧੀਆ ਬਣਾਵਾਂਗੇ। ਹਾਂਜੀ, ਪਹਿਲਾ ਪੂਰਾ ਹੋ ਗਿਆ ਤਿਆਰ। ਮੰਮੀ ਜੀ ਨੇ ਦੂਜੀ ਤਰ੍ਹਾਂ ਪਲਟ ਦਿੱਤਾ ਹੈ, ਕਹਿੰਦੇ ਇੱਧਰੋਂ ਸਹੀ ਲੱਗਦਾ ਆ, ਦੂਜੇ ਪਾਸੇ ਜਲ ਗਿਆ। ਹੁਣ ਅਗਲੇ ਤੇ ਅਸੀਂ ਜ਼ੋਰ ਦੇਵਾਂਗੇ ਤੇ ਵਧੀਆ ਬਣਾਵਾਂਗੇ। ਲੋ, ਇਹਨੂੰ ਅਸੀਂ ਵਧੀਆ ਬਣਾਉਣਾ ਮੰਮੀ ਜੀ, ਕੋਈ ਕਮੀ ਪੇਸ਼ੀ ਨਹੀਂ ਛੱਡਣੀ ਹੈਗੀ।
ਹਾਂਜੀ। ਹੁਣ ਪੂਰਾ ਜ਼ੋਰ ਤਾਂ ਦਵਾਂਗੇ, ਪੂਰਾ ਲਾਵਾਂਗੇ।
ਹਾਂ, ਬੜੀ
ਐਨ ਪਤਲਾ ਪਤਲਾ ਜਿਹਾ ਬਣਾਉਣਾ।
ਹੂੰ ਘੇ ਪਾ ਦਿਓ ਬਸ। ਸਲੋ ਕੀਤਾ ਆ ਹੁਣ ਅਸੀਂ, ਹੁਣ ਸ਼ਾਇਦ ਵਧੀਆ ਬਣੂਗਾ। ਹਲੇ ਵੀ ਸ਼ਾਇਦ ਹੀ ਆਪਣਾ।
ਨਹੀਂ ਹੋ ਜਾਣਾ ਕਾਮਯਾਬ।
ਚਲੋ,
ਹੁਣ ਤਾਂ ਅਸੀਂ ਤਵਾ ਵੀ ਨਵਾਂ ਲੈ ਲਿਆ।
ਹਾਂ, ਤਵਾ ਵੀ ਨਵਾਂ ਲਿਆ ਆ, ਹੁਣ ਤਾਂ ਹੋਊਗਾ। ਖੁਸ਼ਖਬਰੀ ਮੰਮੀ ਨੇ ਸੁਣਾਈ, ਤਵਾ ਅਸੀਂ ਨਵਾਂ ਲੈ ਲਿਆ। ਓ ਆਹ ਦੇਖੋ, ਇਹ ਵਧੀਆ ਬਣਿਆ ਹਨਾ।
ਹਾਂ, ਇਹ ਪੂਰਾ ਪਤਾ ਲੱਗਦਾ ਹੈ, ਉਹ ਅੱਗ ਜ਼ਿਆਦੇ ਤੇ ਹੋ ਗਿਆ।
ਹਾਂ, ਇਹ ਪਰਫੈਕਟ ਬਣਿਆ। ਹਾਂ, ਇਹ ਹੂੰ ਇਹ ਵਧੀਆ ਬਣ ਗਿਆ।
ਸਲੋ ਕਰਕੇ।
ਚਲੋ, ਇੱਧਰ ਖੀਰ ਵੀ ਆਪਣੀ ਹੋ ਗਈ ਆ ਤਿਆਰ ਤੇ ਤਿਆਰ।
ਹਾਂਜੀ।
ਦੇਖ ਸਕਦੇ ਹੋ, ਬਹੁਤ ਵਧੀਆ ਬਣਾਈ ਆ ਖੀਰ।
ਹਜੇ ਰਿੱਝਣੀ ਆ।
ਹਾਂ, ਇੱਧਰ ਪੂੜੇ ਵੀ ਹੋ ਗਏ ਤਿਆਰ।
ਲੋ ਜੀ, ਇੱਧਰ ਭੂਆ ਜੀ ਸਾਨੂੰ ਸੈਂਡਵਿਚ ਦੇ ਗਏ ਆ ਤੇ ਇੱਧਰ ਪੂੜੇ ਬਣਨੇ। ਮੰਮੀ ਜੀ ਕਹਿੰਦੇ ਓਹੋ, ਇਹ ਤੋਂ ਚੰਗਾ ਅਸੀਂ ਨਹੀਂ ਬਣਾਦੇ, ਭੂਆ ਜੀ ਤਾਂ ਦੇ ਹੀ ਦੇਣਾ ਸੀ।
ਆਹੋ, ਤੇ ਬ੍ਰੈਡ ਹੈਗਾ।
ਹਾਂ, ਫੇਰ ਅਸੀਂ ਭੂਆ ਜੀ ਨੂੰ ਇੱਧਰੋਂ ਆਹ ਸ਼ਿਫਟ ਕਰਦੇ, ਭੂਆ ਜੀ ਨੇ ਸਾਨੂੰ ਆਹ ਸ਼ਿਫਟ ਕਰਤੇ। ਗੁਆਂਢੀਆਂ ਦਾ ਇਹੀ ਹੁੰਦਾ ਆ।
ਇਹੀ ਫਾਇਦਾ ਆ।
ਅਸੀਂ ਇੱਧਰ ਬਣਦੀ ਚੀਜ਼ ਉਹਨਾਂ ਨੂੰ ਦੇ ਦਈਦੀ, ਉਹ ਸਾਨੂੰ ਦੇ ਜਾਂਦੇ। ਹੂੰ ਚਲੋ।
ਇੱਧਰ ਹੁਣ ਭਈਏ ਕਰਦੇ ਆ ਦੂਆ।
ਹਾਂ, ਕੰਮ ਕਰਦੇ ਪਏ ਆ, ਦੇਖ ਸਕਦੇ ਹਾਲ 'ਚ ਹੋ ਰਿਹਾ ਆ ਕੰਮ। ਕਾਫੀ ਟਾਈਮ ਤੋਂ ਵੀ ਬਣ ਰਿਹਾ ਆ।
ਇਹ ਟਾਈਮ ਲੱਗ ਗਿਆ ਨਾ ਗਿਆ।
ਹਾਂ, ਟਾਈਮ ਲੱਗ ਗਿਆ ਬਹੁਤ। ਹਮ, ਚਲੋ ਹੁਣ ਮੰਮੀ ਜੀ, ਹੁਣ ਪੂਰਾ ਖੀਰ ਬਣ ਗਏ ਆ ਤੇ ਬਹੁਤ ਵਧੀਆ ਹਾਂ ਬਣੇ ਆ।
ਹਾਂਜੀ। ਹਾਂ, ਹੁਣ ਛਕਾਂਗੇ।
ਵੈਸੇ ਤਾਂ ਅਸੀਂ ਖਾ ਕੇ ਦੇਖ ਲਿਆ ਤੇ ਹੁਣ ਹਾਂ ਥੋੜੇ ਰਹਿ ਗਏ ਆ, ਫਿਰ ਤਿਆਰ ਹੋ ਜਾਣਾ।
ਫਿਰ ਫਰੀ ਫਿਰ ਵਿਹਲੇ ਬੈਠ।